ਹੈੱਡ ਹਾਊਸ ਪਟਿਆਲੇ ਦੇ ਸਾਹਮਣੇ ਅੱਜ ਪੀਐਸਈਬੀ ਜੁਆਇੰਟ ਫੋਰਮ, ਬਿਜਲੀ ਮੁਲਾਜ਼ਮ ਏਕਤਾ ਮੰਚ ਵੱਲੋਂ ਲਗਾਤਾਰ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਨੌਂ ਜਨਵਰੀ ਦੋ ਹਜ਼ਾਰ ਛੱਬੀ ਤੱਕ ਭੁੱਖ ਹੜਤਾਲ ਰੱਖੀ ਗਈ, ਜੋ ਅੱਜ ਧਰਨੇ ਦੀ ਸਮਾਪਤੀ ਕੀ ਕੀਤੀ ਹੈ ਹੜਤਾਲ ਦੀ। ਪਰ ਬੋਰਡ ਦੀ ਮੈਨੇਜਮੈਂਟ ਬੋਲੀ ਹੋ ਚੁੱਕੀ ਆ, ਤਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਵੇ, ਮੁੱਖ ਮੰਤਰੀ ਭਗਵੰਤ ਮਾਨ ਹੋਵੇ, ਬੋਲਾ ਹੋ ਚੁੱਕਿਆ। ਉਹਨਾਂ ਨੂੰ ਜਗਾਉਣ ਵਾਸਤੇ ਇੱਕੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਹੈੱਡ ਹਾਊਸ ਪਟਿਆਲੇ ਸਾਹਮਣੇ ਧਰਨਾ ਦਿੱਤਾ ਜਾਊਗਾ। ਬਾਕੀ ਆਮ ਗੱਲ ਵੀ ਕਰੀਏ ਆਪਾਂ, ਜੋ ਮੁੱਖ ਮੰਗ ਨੇ ਮੁਲਾਜ਼ਮਾਂ ਦੀਆਂ, ਜਿਹਨਾਂ ਨੂੰ ਲੈ ਕੇ ਸਾਰੇ ਪੰਜਾਬ ਵਿੱਚ ਸੰਗਰੂਰ ਹੋਵੇ, ਜਲੰਧਰ ਹੋਵੇ ਜਾਂ ਮੋਹਾਲੀ ਹੋਵੇ ਜਾਂ ਫਿਰ ਮਟਕਾ ਚੌਂਕ ਹੋਵੇ, ਉੱਥੇ ਧਰਨੇ ਲਾਉਣ ਦਾ ਮਤਲਬ ਕੀ ਬਣਦਾ ਵੀ ਇਹ ਇਹੋ ਜਿਹੀ ਸਰਕਾਰ ਸਾਬਤ ਹੋਈ ਆ ਮਾਨ ਸਰਕਾਰ, ਜਿਸ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਮੁਲਾਜ਼ਮਾਂ ਦੇ D A ਵਿੱਚ ਕੋਈ ਵਾਧਾ ਨਹੀਂ ਕੀਤਾ। ਇਹ ਪਹਿਲੀ ਸਰਕਾਰ ਆ ਜਿਹਨੇ ਰਿਕਾਰਡ ਕਾਇਮ ਕਰ ਦਿੱਤਾ। ਇੱਕ ਪਾਸੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ D A ਅਠਵੰਜਾ ਪਰਸੈਂਟ ਆ, ਪੰਜਾਬ ਦੇ ਮੁਲਾਜ਼ਮਾਂ ਦਾ D A ਬਿਆਲੀ ਪਰਸੈਂਟ ਆ, ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ। ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਦੀ ਗੱਲ ਕਰਦੇ ਆਪਾਂ ਛੇਵੇਂ ਪੇ ਕਮਿਸ਼ਨ ਦੀ, ਵੀ ਉਹਨਾਂ ਨੂੰ ਸਰਕਾਰ, ਜੋ ਮਾਨ ਸਰਕਾਰ ਆ, ਸੱਤਵਾਂ ਪੇ ਕਮਿਸ਼ਨ ਲਾਗੂ ਕੀਤਾ। ਘੱਟੋ ਘੱਟ ਇੱਕ ਮੁਲਾਜ਼ਮ ਤਨਖਾਹ ਚੌਦਾਂ ਹਜ਼ਾਰ ਰੁਪਏ ਮਹੀਨੇ ਦਾ ਫਰਕ ਪੈਂਦਾ ਜੀ। ਜੇ ਛੇਵਾਂ ਪੇ ਕਮਿਸ਼ਨ ਲਾਗੂ ਹੁੰਦਾ ਤਾਂ ਚੌਦਾਂ ਹਜ਼ਾਰ ਤਨਖਾਹ ਵੱਧਦੀ ਆ, ਜੇ ਸੱਤਵਾਂ ਲਾਗੂ ਕੀਤਾ ਗਿਆ ਤਾਂ ਉਹਨਾਂ ਮੁਲਾਜ਼ਮ ਤਨਖਾਹ ਚੌਦਾਂ ਹਜ਼ਾਰ ਰੁਪਏ ਘਟ ਚੁੱਕੀ ਆ। ਬਾਕੀ ਪੁਰਾਣੀ ਪੈਨਸ਼ਨ ਦੀ ਬਹੁਤ ਵੱਡੀ ਮੰਗ ਆ, ਜਿਸ ਬਾਰੇ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਪੰਜਾਬ ਚੰਡੀਗੜ੍ਹ ਵਿੱਚ ਹੋਈਆਂ ਵੀ ਪੁਰਾਣੀ ਪੈਨਸ਼ਨ ਅਸੀਂ ਬਹਾਲ ਕਰਾਂਗੇ। ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਵੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਤੀ ਆ। ਸਰਕਾਰ ਨੂੰ ਲਗਭਗ ਪੌਣੇ ਚਾਰ ਸਾਲ ਤੋਂ ਉੱਪਰ ਸਮਾਂ ਹੋ ਚੁੱਕਿਆ, ਅਜੇ ਤੱਕ ਪੁਰਾਣੀ ਪੈਨਸ਼ਨ ਸਕੀਮ ਉਹ ਬਹਾਲ ਨਹੀਂ ਹੋਈ। ਦੂਜੇ ਪਾਸੇ ਸਾਡੇ ਰਿਟਾਇਰਮੈਂਟ ਸਾਥੀ ਆ, ਉਹਨਾਂ ਦੀ ਮੁੱਖ ਮੰਗ ਆ ਵੀ ਸਾਨੂੰ ਫੈਕਟਰ ਦੋ ਪੁਆਇੰਟ ਉਨਾਹਠ ਹਰ ਹਾਲਤ ਵਿੱਚ ਲਾਗੂ ਕੀਤਾ ਜਾਵੇ, ਪਰ ਉਹ ਵੀ ਲਾਗੂ ਨਹੀਂ ਹੋਇਆ। ਦੂਜੀ ਅੱਜ ਜੋ ਵੱਡੀ ਮੰਗ ਆ, ਪੰਜਾਬ ਦੀ ਮੰਗ ਆ ਜਾਂ ਪੀਐਸਪੀਸੀਐਲ ਦੀ ਮੰਗ ਆ, ਪੀਐਸਟੀਸੀਐਲ ਦੀ ਮੰਗ ਆ, ਜਿੰਨੇ ਵੀ ਸਾਡੇ ਆਊਟਸੋਰਸ ਕਾਮੇ ਆ ਜਾਂ ਕੱਚੇ ਕਾਮੇ ਆ, ਕਿਸੇ ਮਹਿਕਮੇ ਵਿੱਚ ਵੀ ਕੰਮ ਕਰਦੇ ਆ, ਅਸੀਂ ਮੰਗ ਕਰਦੇ ਆ ਇਹਨਾਂ ਨੂੰ ਬਿਨਾਂ ਸ਼ਰਤ ਪੱਕਾ ਕੀਤਾ ਜਾਵੇ। ਜੋ ਮ- ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਆਗੂ ਬਲਿਹਾਰ ਸਿੰਘ ਨੇ ਕਿਹਾ ਕਿ ਸਾਡੀ ਮੀਟਿੰਗ ਸੀਐਮਡੀ ਨਾਲ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਮੋਹਾਲੀ ਵਿੱਚ ਹੋਈ ਸੀ, ਪਰ ਉਹ ਮੀਟਿੰਗ ਵਿੱਚ ਵੀ ਉਹਨਾਂ ਨੇ ਇਹੀ ਵਿਸ਼ਵਾਸ ਦਿਵਾਇਆ ਵੀ ਤੁਹਾਡੀਆਂ ਮੰਗਾਂ ਦਾ ਹੱਲ ਕੀਤਾ ਜਾਊਗਾ। ਉਹਨਾਂ ਨੇ ਆਗੂ ਬਲਿਹਾਰ ਸਿੰਘ ਦੱਸਿਆ ਕਿ ਸਾਡੀਆਂ ਮੀਟਿੰਗਾਂ ਬਹੁਤ ਪਹਿਲਾਂ ਵੀ ਹੋ ਚੁੱਕੀਆਂ ਹਨ, ਪਰ ਸਰਕਾਰ ਮੰਨੀ ਨਹੀਂ, ਜਿਸ ਕਰਕੇ ਆਉਣ ਵਾਲੀ ਚੌਵੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਹਲਕਾ ਜਿਹੜਾ ਵਾ ਜਾ ਕੇ ਜੋ ਮਾਨ ਸਰਕਾਰ ਦੇ ਲਾਰਿਆਂ ਦੀ ਪੋਲ ਖੋਲ੍ਹੀ ਜਾਊਗੀ। ਅਸੀਂ ਅਪੀਲ ਕਰਦੇ ਹਾਂ ਸਾਰੇ ਕੱਚੇ ਮੁਲਾਜ਼ਮਾਂ ਨੂੰ ਵੀ ਚੌਵੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ, ਜਲੰਧਰ ਤੋਂ, ਮੋਹਾਲੀ ਤੋਂ, ਜਿੰਨੇ ਪੰਜਾਬ ਦੇ ਜ਼ਿਲ੍ਹੇ ਆ, ਕੋਨੇ ਕੋਨੇ ਤੋਂ ਵੱਡੀ ਗਿਣਤੀ ਪਹੁੰਚੋ। ਹੁਣ ਇਹ ਵੱਡੀ ਮੰਗ ਆ ਜੋ ਅੱਜ ਅਸੀਂ ਇੱਥੇ ਖੜੇ ਆ, ਸਾਡੇ ਮੀਟਰ ਰੀਡਰ, ਇਹਦੀ ਮੁੱਖ ਮੰਗ ਇਹੀ ਆ, ਕੋਈ ਵੱਡੀ ਮੰਗ ਵੀ ਨਹੀਂ ਹੈਗੀ, ਵੀ ਸਾਨੂੰ ਤਨਖਾਹ ਘੱਟੋ ਘੱਟ ਵਰਕ ਆਰਡਰ ਦੇ ਅਨੁਸਾਰ ਚੌਦਾਂ ਹਜ਼ਾਰ ਦੋ ਸੌ ਸੰਤਾਲੀ ਰੁਪਏ ਦਿੱਤੀ ਜਾਵੇ। ਇਹ ਅਸੀਂ ਪੀਐਸਪੀਸੀਐਲ ਮੰਗ ਕਰਦੇ ਹਾਂ ਵੀ ਇਹਨਾਂ ਤਨਖਾਹ ਨੂੰ ਵਾਧਾ ਕੀਤਾ ਜਾਵੇ, ਚੌਦਾਂ ਹਜ਼ਾਰ ਦੋ ਸੌ ਸੰਤਾਲੀ ਦਿੱਤਾ ਤਾਂ ਕਿ ਇਹ ਧਰਨਾ ਖਤਮ ਹੋ ਸਕੇ। ਧੰਨਵਾਦ ਜੀ।